ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਨਹੀਂ ਸ਼ਹਿਰ ਤਲਵੰਡੀ ਭਾਈ ਦੇ ਵਿੱਚ। ਤਲਵੰਡੀ ਭਾਈ ਸ਼ਹਿਰ ਤੋਂ ਜਿਹੜੀ ਚੋਟੀਆਂ ਕਲਾਂ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਹਾਂ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਮਿੱਤਰੋ, ਇੱਕ ਮੈਂਹ ਵਿਕਾਊ ਆ ਨੀਲੀ ਰਾਵੀ ਨਸਲ ਦੀ। ਬਾਕਮਾਲ ਮੈਂਹ ਆ, ਸਰੀਰਕ ਵਾਲੇ ਪੱਖ ਤੋਂ ਬਹੁਤ ਮਜ਼ਬੂਤੀ ਆ ਮੈਂਹ ਦੀ ਮਿੱਤਰੋ। ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਮੈਂਹ ਤੁਹਾਨੂੰ ਵਿਖਾਉਣ ਲੱਗਾ ਵਾਂ। ਥਣ ਲੇਵੇ ਦੀ ਕੁਆਲਿਟੀ ਜ਼ਬਰਦਸਤ ਆ, ਬਿਲਕੁਲ ਤਾਜੀ ਸੂਈ ਆ, ਹਜੇ ਇਹਨੇ ਜੇਰ ਦੇ ਪਾਉਣੀ ਆ ਜਿਹੜੀ, ਇਹ ਵੱਡੀ ਗੱਲ ਆ ਵੀ ਸੂਈ ਮੈਂਹ ਮਿਲ ਚੱਲੀ ਆ ਤੁਹਾਨੂੰ ਮਿੱਤਰੋ ਨੀਲੀ ਰਾਵੀ ਦੀ। ਬਾਈ ਕਰੈਕਟਰ ਆ ਜਿਹੜੇ ਬਾਕਮਾਲ ਆ ਵੀਰੇ, ਤੋਰਦੀ ਮਾੜਾ ਜਿਹਾ ਇਹਨੂੰ। ਇਹਨੇ ਚੌਥਾ ਸੂਆ ਪ੍ਰੋਪਰ ਜਿਹੜਾ ਹੁਣ ਸੂਈ ਆ, ਕਹਿਣ ਨੂੰ ਤੁਸੀਂ ਤੀਜਾ ਵੀ ਕਹਿ ਦਿੰਦੇ ਤੁਸੀਂ ਮੰਨਣਾ ਸੀਗਾ, ਪਰ ਇਹ ਚੌਥਾ ਸੂਆ ਮਿੱਤਰੋ ਸੂਈ ਆ ਬਾਈ ਦੇ ਕੋਲੇ। ਕੱਟੇ ਨੂੰ ਇਹਨੇ ਜਨਮ ਦੇ ਦਿੱਤਾ। ਬਾਰਾਂ ਤੇਰਾਂ ਕਿਲੋ ਦੁੱਧ ਇਹ ਖੁੱਲਾ ਡੁੱਲਾ ਦੇ ਦਿੰਦੀ ਹੈ ਕਰਮਾਂ ਵਾਲੀ ਮਧਰੀ ਡੋਲ ਦੇ ਵਿੱਚ, ਪਿੱਠ ਪੁੜੇ ਵਾਲੀ, ਖਣਨੀ ਖੁਣਨੀ ਵੱਲੋਂ ਮੈਂਹ ਕਮਾਲ ਆ, ਲੇਵੇ ਭਾਂਡੇ ਵਾਲੀ ਆ। ਦੁੱਧ ਬਾਰਾਂ ਕਿਲੋ ਕੰਡੇ ਤੇ ਐਨ ਦੇ ਦਿੰਦੀ ਢੋਰਣਾ। ਬੱਲਾ ਜਾ ਵੀਰੇ, ਕੋਈ ਨਾ, ਬੱਚੇ ਕਰਕੇ ਨਹੀਂ ਤੁਰਨਾ। ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਦੇਖੋ ਕਿਰਾਂ ਦੀ ਤੁਸੀਂ ਮਿੱਤਰੋ ਸਿੰਗ ਸੁੰਗ ਦੀ ਕੁਆਲਿਟੀ ਆ ਜਿਹੜੀ, ਉਹ ਆਪ ਵੀ ਗੌਰ ਕਰ ਲਿਓ। ਮੂੰਹ ਅੱਖਾਂ ਬਹੁਤ ਸੋਹਣੀਆਂ ਕਰਮ ਵਾਲੀ ਦੀਆਂ, ਮਾਰਕਿੰਗ ਬਿਲਕੁਲ ਜਿਹੜੀ ਜਾਇਜ਼ ਆ। ਤੇ ਵੱਡੀ ਗੱਲ ਇਹ ਆ ਬਰੀਕੀ ਚੰਗੀ ਆ ਮੈਂਹ ਦੇ ਵਿੱਚ, ਹੱਡਾਂ ਪੈਰਾਂ ਲੋ ਵੀਰੇ ਪਿੱਛੋਂ ਐਨ ਕਰਦੀ ਮਾੜੀ ਜਿਹੀ। ਤੁਹਾਨੂੰ ਮੈਂ ਲੇਵਾ ਇੱਕ ਵਾਰੀ ਨਜ਼ਦੀਕ ਤੋਂ ਇਹਦਾ ਕਰਮ ਵਾਲੀ ਦਾ ਐਨ ਸਾਰਾ ਕੁਝ ਹੀ ਵਿਖਾ ਦੂੰਗਾ ਮਿੱਤਰੋ। ਵੇਖੋ ਕਿਰਾਂ ਦੀ ਜੋਸ਼ ਹੋਸ਼ ਮੈਂਹ ਦਾ ਟਿਕਾਣੇ ਆ। ਦੁੱਧ ਬਾਰਾਂ ਕਿਲੋ ਦੇ ਦਿੰਦੀ। ਖੜੀ ਕਿਹੜੇ ਘਰੇ ਆ? ਜਦੋਂ ਤੁਸੀਂ ਤਲਵੰਡੀ ਭਾਈ ਤੋਂ ਚੋਟੀਆਂ ਕਲਾਂ ਨੂੰ ਗਏ ਤੇ ਪੁਲ ਪਾਰ ਕਰਨ ਤੋਂ ਬਾਅਦ ਪੁਲ ਦੇ ਥੱਲੋਂ ਦੀ ਲੰਘ ਕੇ ਥੋੜਾ ਜਿਹਾ ਤੁਸੀਂ ਅੱਧਾ ਕੁ ਕਿੱਲਾ ਗਾਂਹ ਫੇਰ ਆਉਣਾ ਤਾਂ ਤੁਹਾਨੂੰ ਬਾਬੇ ਦੀ ਜਗ੍ਹਾ ਮਿਲੂਗੀ, ਗੁੰਮਟ ਬਣਿਆ ਹੋਇਆ ਸੀਮੈਂਟ ਵਾਲਾ। ਉਹ ਗੁੰਮਟ ਤੋਂ ਤੁਸੀਂ ਅੱਗੇ ਜਾ ਕੇ ਸੱਜੇ ਹੱਥ ਮੁੜੋਗੇ ਮਿੱਤਰੋ ਤੇ ਬਾਹਰ ਖੇ ਬਾਹਰਲਾ ਪਾਸੇ ਬਾਈ ਦਾ ਘਰ ਆ ਪਹਿਲਾ। ਨਾਮ ਕੀ ਸੀ ਵੀਰੇ ਆਪਣਾ?
ਰਾਜਦੀਪ ਸਿੰਘ।
ਰਾਜਦੀਪ ਸਿੰਘ, ਸਨ ਆਫ ਵੀਰੇ ਰਾਮ ਕੀ?
ਰਾਮ ਆਸਰਾ।
ਰਾਮਦਾਸ, ਰਾਮ ਆਸਰਾ।
ਰਾਮ ਆਸਰਾ।
ਬਾਈ ਰਾਜਦੀਪ ਵੀਰੇ ਦੇ ਘਰੇ ਇਹ ਮੈਂਹ ਖੜੀ ਹੋਈ ਆ। ਨੰਬਰ ਮੈਂ ਬਾਈ ਦਾ ਤੁਹਾਨੂੰ ਦੱਸ ਦਿੰਦਾ ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਚੌਥਾ ਸੂਆ ਪ੍ਰੋਪਰ ਸੂਈ ਆ। ਹੁਣ ਰੇਟ ਦੱਸਾਂ ਮਿੱਤਰੋ, ਬਾ ਕਮਾਲ ਤੁਹਾਨੂੰ ਭਾਅ ਦੇ ਵਿੱਚ ਮੈਂਹ ਲੈ ਕੇ ਦੇ ਦੇਣ ਲੱਗਾ। ਮੁੱਲ ਜਿੰਨਾ ਮਰਜ਼ੀ ਕਰਾ ਲਓ, ਇੱਕ ਤੀਹ ਕਰਾ ਲਓ, ਇੱਕ ਪੱਚੀ ਕਰਾ ਲਓ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਖੁੱਲੀ ਛੋਟ ਹੋ ਜਾਊਗੀ ਤੁਹਾਨੂੰ। ਕਿਉਂ ਵੀਰੇ, ਮਾਣ ਤਾਨ ਤਾਂ ਖੁੱਲਾ ਕਰ ਦਿਆਂ?
ਹਾਂ ਬਾਈ, ਹਾਂ ਬਾਈ।
ਠੀਕ ਆ ਬਾਈ। ਲੈ ਮਿੱਤਰੋ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਮਾਣ ਤਾਨ ਖੁੱਲਾ ਹੋ ਜਾਊਗਾ ਬਾਈ ਦਾ। ਨੰਬਰ ਕਿੰਨਾ ਵੀਰੇ ਆਪਣਾ ਬਾਈ?
ਅਠਾਨਵੇਂ ਇੱਕ ਤਰਵੰਜਾ
ਅਠਾਨਵੇਂ ਇੱਕ ਤਰਵੰਜਾ
ਜ਼ੀਰੋ ਇਕਿਆਸੀ ਤੇਤੀ।
ਜ਼ੀਰੋ ਇਕਿਆਸੀ ਤੇਤੀ ਹੈ ਨਾ ਵੀਰੇ? ਅਠਾਨਵੇਂ ਇੱਕ ਤਰਵੰਜਾ ਜ਼ੀਰੋ ਇਕਿਆਸੀ ਤੇਤੀ, ਅਠਾਨਵੇਂ ਇੱਕ ਤਰਵੰਜਾ ਜ਼ੀਰੋ ਇਕਿਆਸੀ ਤੇਤੀ ਬਾਈ ਦਾ ਨੰਬਰ ਆ ਮਿੱਤਰੋ। ਤੇ ਨੀਲੀ ਰਾਵੀ ਨਸਲ ਦੀ ਮੈਂਹ ਤੁਹਾਡੇ ਲਈ ਲੈ ਕੇ ਆਇਆ ਜਿਹੜੀ ਬਾਕਮਾਲ ਮੈਂਹ ਆ, ਬਹੁਤ ਸੋਹਣੀ ਤੇ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਕਰੋ ਬਾਈ ਨਾਲ ਰਾਬਤਾ ਕਾਇਮ, ਸ਼ਹਿਰ ਤਲਵੰਡੀ ਭਾਈ, ਚੋਟੀਆਂ ਕਲਾਂ ਰੋਡ।